ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਆਪਣੇ ਤੂਫਾਨੀ ਦੌਰੇ ਦੌਰਾਨ ਚੋਣ ਪ੍ਰਚਾਰ ਕਰਨ ਲਈ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਪਹੁੰਚੇ। ਇਸ ਮੌਕੇ ਲੋਕਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਜਿੱਥੇ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੇ ਕਰਮਜੀਤ ਸਿੰਘ ਅਨਮੋਲ ਲਈ ਵੋਟਾਂ ਮੰਗੀਆਂ, ਉੱਥੇ ਹੀ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਨੇ ਪੰਜਾਬ ਸਰਕਾਰ ਦੇ ਹੁਣ ਤੱਕ ਦੇ ਕੀਤੇ ਹੋਏ ਕੰਮਾਂ ਦਾ ਜ਼ਿਕਰ ਕਰਦਿਆਂ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਮੀਤ ਪ੍ਰਧਾਨ ਸਰਬਜੀਤ ਸਿੰਘ ਖਾਲਸਾ ਤੇ ਬੀਬੀ ਪ੍ਰਿਤਪਾਲ ਕੌਰ ਨੇ ਪਹੁੰਚੇ ਹੋਏ ਵਰਕਰਾਂ ਤੇ ਲੋਕਾਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਪੇਸ਼ ਹੈ ਕੈਮਰਾ ਪਰਸਨ ਹਰਵਿੰਦਰ ਸਿੰਘ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਚੰਗਾ ਰਿਸਪੌਂਸ ਹੈ ਜੀ, ਬਹੁਤ ਲੋਕ ਪਿਆਰ ਕਰਦੇ ਨੇ, ਕਿਉਂਕਿ ਅ, ਕਰਮਜੀਤ ਇੱਕ ਸਾਡੀ ਐਸੀ ਸ਼ਖਸੀਅਤ ਹੈ ਸਾਡੀ ਫਿਲਮ ਲਾਈਨ ਦੀ, ਜਿਹੜੀ ਬੇਦਾਗ ਸ਼ਖਸੀਅਤ ਹੈ, ਸਭ ਤੋਂ ਇਮਾਨਦਾਰ ਬੰਦਾ ਹੈ। ਜਦੋਂ ਕਰੋਨਾ ਕਾਲ ਦੌਰਾਨ ਜਿਹੜੇ ਸਾਡੀ ਲਾਈਨ ਦੇ ਡੇਲੀ ਵੇਜ ਵਾਲੇ ਲੋਕ ਸੀ, ਉਹਨਾਂ ਲਈ ਵੀ ਖੜਾ ਰਿਹਾ, ਕਿਉਂਕਿ ਉਹ ਸਮਾਂ ਇਹੋ ਜਿਹਾ ਸੀ ਜਦੋਂ ਲੋਕਾਂ ਨੂੰ ਇਹ ਫਿਕਰ ਪਿਆ ਹੋਇਆ ਸੀਗਾ ਕਿ ਅਸੀਂ ਰੋਟੀ ਕਿਵੇਂ ਖਾਵਾਂਗੇ, ਜੋ ਪੈਸੇ ਸਾਡੀ ਜੇਬ 'ਚ ਹੈ ਉਹ ਸਾਂਭੇ ਰਹਿਣ ਕਿ ਜਾਣ। ਪਰ ਇਹ ਬੰਦਾ ਐਸਾ ਸੀਗਾ ਜਿਹਨੇ ਸੋਚਿਆ ਕਿ ਸਾਡੀ ਲਾਈਨ ਦੇ ਬੰਦਿਆਂ ਨੂੰ ਅਸੀਂ ਨਹੀਂ ਬਚਾਵਾਂਗੇ ਤਾਂ ਕੌਣ ਬਚਾਊਗਾ? ਸੋ ਜੇ ਹੁਣ ਕਿਸੇ ਪਾਰਟੀ ਨੇ ਕਰਮਜੀਤ ਨੂੰ ਮੌਕਾ ਦਿੱਤਾ ਹੈ, ਸਾਡੀ ਲਾਈਨ ਦੇ ਸਭ ਤੋਂ ਇਮਾਨਦਾਰ ਬੰਦੇ ਨੂੰ ਮੌਕਾ ਦਿੱਤਾ ਹੈ, ਸੋ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਉਹਨਾਂ ਨੂੰ ਇਸ ਮੌਕੇ ਲਈ ਮੌਕੇ ਪਰਖ ਲੈਣਾ ਚਾਹੀਦਾ ਹੈ। ਸੋ ਇਸ ਕਰਕੇ ਅਸੀਂ ਐਜ਼ ਅ ਕਲਾਕਾਰ ਕਿਸੇ ਪਾਰਟੀ ਵੱਲੋਂ ਨਹੀਂ, ਨਾ ਕੋਈ ਪੈਸੇ ਲੈ ਕੇ ਆਏ ਹਾਂ। ਅਸੀਂ ਐਜ਼ ਅ ਕਲਾਕਾਰ, ਸਾਡੀ ਇੰਡਸਟਰੀ ਨੂੰ ਇਹ ਲੱਗਦਾ ਹੈ ਕਿ ਇਹੋ ਜਿਹੇ ਸੱਚੇ ਸੁੱਚੇ ਬੰਦੇ ਜਿਹੜੇ ਨੇ, ਇਮਾਨਦਾਰ ਬੰਦੇ ਨੇ, ਉਹ ਸਿਆਸਤ ਵਿੱਚ ਆਉਣਗੇ ਤਾਂ ਲੋਕਾਂ ਦੀ ਆਵਾਜ਼ ਉੱਪਰ ਤੱਕ ਪਹੁੰਚ ਸਕਦੀ ਹੈ।
ਲੱਗਦਾ ਕਿ ਅ, ਫਰੀਦਕੋਟ ਹਲਕੇ ਦੇ ਲੋਕ ਪਿਆਰ ਦੇਣਗੇ ਇਸ ਵਾਰ, ਆਉਣਗੇ ਉਹਨਾਂ ਨੂੰ?
ਦੇਖੋ, ਫਰੀਦਕੋਟ ਜਿਹੜਾ ਹਲਕਾ ਉਹ ਬੜਾ ਪੜ੍ਹਿਆ ਲਿਖਿਆ ਹਲਕਾ ਹੈ, ਬੜਾ ਸੂਝਵਾਨ ਹਲਕਾ ਹੈ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਇੱਥੋਂ ਬਹੁਤ ਸਾਰੀਆਂ ਅ, ਜਿਹੜੀਆਂ ਨਵੀਆਂ ਲਹਿਰਾਂ ਨੇ ਉੱਠੀਆਂ ਨੇ। ਸੋ ਇਸ ਕਰਕੇ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਲੋਕ ਜੇ ਕੋਈ ਨਵੇਂ ਲੋਕਾਂ ਨੂੰ ਪਹਿਲ ਦੇਣਗੇ, ਇਨਕਲਾਬ ਲੈ ਕੇ ਆਉਣਗੇ, ਚੰਗੇ ਤੇ ਸੱਚੇ ਸੁੱਚੇ ਲੋਕ ਨੇ, ਸੱਚੀ ਕੋਈ ਚੰਗੀ ਗੱਲ ਕਰਨੀ ਚਾਹੁੰਦੇ ਨੇ, ਉਹਨਾਂ ਦੀ ਗੱਲ ਜ਼ਰੂਰ ਸੁਣਨਗੇ।
ਬਹੁਤ ਥੋੜੇ ਰਹਿ ਗਏ ਨੇ। ਅੱਜ ਸੁਖਬੀਰ ਬਾਦਲ ਜੀ ਨਿਹਾਲ ਸਿੰਘ ਵਾਲਾ ਹਲਕੇ 'ਚ ਆਏ ਹੋਏ ਆ ਤੇ ਉਹਨਾਂ ਨੇ ਲਗਾਤਾਰ ਅੱਜ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੀ ਉਹਨਾਂ ਨੇ ਤੰਜ ਕੱਸਿਆ ਹੈ। ਪਰ ਲੋਕਾਂ ਦਾ ਹੁੰਗਾਰਾ ਕਿਵੇਂ ਲੱਗ ਰਿਹਾ?
ਲੋਕਾਂ ਦਾ ਹੰਗਾਰਾ ਬਹੁਤ ਵਧੀਆ ਜੀ, ਜਿੱਥੇ ਵੀ ਜਾਂਦੇ ਲੋਕ ਬਹੁਤ ਪਿਆਰ ਮੁਹੱਬਤ ਦੇ ਰਹੇ ਔਰ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕਰ ਰਹੇ।
ਜਿਵੇਂ ਆਮ ਆਦਮੀ ਪਾਰਟੀ ਦੇ ਅਹ, ਜਿਹੜੇ ਵਾਅਦੇ ਆ, ਚੋਣ ਵਾਅਦੇ, ਅਹ, ਕਿਹਾ ਜਾ ਰਿਹਾ ਕਿ ਚੋਣ ਵਾਅਦੇ ਸਰਕਾਰ ਨੇ ਪੂਰੇ ਨਹੀਂ ਕੀਤੇ। ਤੁਸੀਂ ਕੀ ਦੇਖਦੇ ਹੋ ਕਿ ਅਹ, ਜਿਹੜੇ ਵਾਅਦੇ ਰਹਿ ਗਏ ਆ, ਕਿੰਨੀ ਦੇਰ ਚ ਜਿਹੜੇ ਸਰਕਾਰ
ਸਿਰਫ ਦੋ ਸਾਲ ਹੋਏ ਜੀ, ਸੱਤਰ ਪਰਸੈਂਟ ਵਾਅਦੇ ਪੂਰੇ ਕਰਤੇ ਤੇ ਅੱਜ ਦੇ ਤਿੰਨ ਸਾਲ ਪਏ ਆ, ਵਾਅਦੇ ਪੰਜ ਸਾਲਾਂ ਲਈ ਹੁੰਦੇ ਆ ਔਰ ਆਉਣ ਵਾਲੇ ਜਿਹੜੀਆਂ ਵੋਟਾਂ ਹੋਣਗੀਆਂ ਸਤਾਈ ਦੇ ਵਿੱਚ, ਉਹ ਮੰਗਣਗੇ ਇਸ ਆਧਾਰ ਤੇ ਆਮ ਆਦਮੀ ਪਾਰਟੀ ਕਿ ਜੇ ਕੋਈ ਇੱਕ ਵੀ ਵਾਅਦਾ ਸਾਡਾ ਰਹਿ ਗਿਆ ਤਾਂ ਬੇਸ਼ੱਕ ਸਾਨੂੰ ਵੋਟ ਨਾ ਪਾਓ।
ਚਾਰ ਤਰੀਕ ਨੂੰ ਜਿਹੜਾ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨ ਜਾ ਰਹੇ ਹੋ?
ਬਿਲਕੁਲ ਜੀ, ਜੇ ਲੋਕਾਂ ਦਾ ਸਾਥ ਰਿਹਾ ਤੇ ਪ੍ਰਮਾਤਮਾ ਦੀ ਮਿਹਰ ਰਹੀ ਤਾਂ ਜ਼ਰੂਰ।
ਧੰਨਵਾਦ। ਆਮ ਆਦਮੀ ਪਾਰਟੀ ਦੇ ਅ, ਉਮੀਦਵਾਰ ਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਸਮੇਤ ਸਮੁੱਚੀ ਉਹਨਾਂ ਦੀ ਟੀਮ ਹੈ ਜਿਹੜੀ ਲੋਕ ਜਿਹੜੀ ਚੋਣ ਮੀਟਿੰਗ ਦੇ ਵਿੱਚ ਅ, ਜਿਹੜਾ ਪ੍ਰਚਾਰ ਕਰਨ ਲਈ ਪਹੁੰਚੇ ਸਨ ਔਰ ਭਰਵਾਂ ਇਕੱਠ ਇਸ ਦੌਰਾਨ ਹੋਇਆ। ਮੇਰੇ ਨਾਲ ਪੂਰੀ ਟੀਮ ਮੌਜੂਦ ਹੈ। ਅ, ਜ਼ਿਲ੍ਹਾ ਮੋਗਾ ਦੇ ਆਮ ਆਦਮੀ ਪਾਰਟੀ ਦੇ ਮੀਤ ਪ੍ਰਧਾਨ ਸਰਬਜੀਤ ਸਿੰਘ ਖਾਲਸਾ ਜੀ ਸਾਡੇ ਨਾਲ ਮੌਜੂਦ ਹੈ। ਪਹਿਲਾਂ ਉਹਨਾਂ ਦੇ ਨਾਲ ਗੱਲ ਕਰਦੇ ਆ। ਅ, ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ? ਚੋਣ ਪ੍ਰਚਾਰ ਭਖਿਆ ਹੋਇਆ ਅੱਜ ਤੁਹਾਡੇ ਪਿੰਡ, ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਲੱਗਿਆ? ਅੱਜ ਕਰਮਜੀਤ ਜੀ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਤੁਹਾਡਾ ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੇ ਪਿੰਡ ਕਰਮਜੀਤ ਅਨਮੋਲ ਜੀ ਦੀ ਜੋ ਇੱਕ ਚੋਣ ਜਲਸੇ ਮੀਟਿੰਗ ਨੂੰ ਕਵਰ ਕਰਨ ਆਏ ਹੋ, ਤੁਹਾਡਾ ਮੀਡੀਆ ਧੰਨਵਾਦ। ਇਸ ਤੋਂ ਬਾਅਦ ਦੀ ਗੱਲ ਆ ਵੀ ਜੋ ਮਾਹੌਲ ਪੂਰਾ ਗਰਮ ਆ ਜੀ, ਗਰਮੀ ਵੀ ਸਿਖਰਾਂ ਤੇ ਆ ਤੇ ਚੋਣ ਪ੍ਰਚਾਰ ਵੀ ਸਿਖਰਾਂ ਤੇ ਆ। ਤੇ ਅੱਜ ਕਰਮਜੀਤ ਅਨਮੋਲ ਜੀ ਆਏ ਆ, ਸਾਡੀ ਜਿਹੜੀ ਧੂੜਕੋਟ ਇਕਾਈ ਦੀ ਪੂਰੀ ਟੀਮ ਨੇ ਜੜ ਜੋ ਦ- ਜਾਨ ਲਾ ਕੇ ਇਕੱਠ ਵੀ ਕੀਤਾ। ਲੋਕਾਂ ਲੋਕਾਂ ਨੇ ਇੱਕ ਸਾਡੇ ਸੱਦੇ ਪੱਤਰ ਤੇ ਬਹੁਤ ਵਧੀਆ ਇਕੱਠ ਕੀਤਾ ਸੀ। ਧੂੜਕੋਟ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਇੱਥੋਂ ਅਸੀਂ ਕਰਮਜੀਤ ਅਨਮੋਲ ਜੀ ਦੇ ਮਨਜੀਤ ਬਲਾਸਪੁਰ ਜੀ ਨੂੰ ਇਹ ਵਿਸ਼ਵਾਸ ਦਿਵਾ ਕੇ ਤੋਰਿਆ ਵੀ ਪਿੰਡ ਧੂੜਕੋਟ ਵੱਲੋਂ ਤੁਸੀਂ ਬੇਫਿਕਰ ਹੋ ਜਾਓ ਤੇ ਹੋਰਾਂ ਪਿੰਡਾਂ 'ਚ ਆਪਦਾ ਪ੍ਰਚਾਰ ਕਰੋ।
ਕਿੰਨੀ ਵੋਟ ਹੈ ਪ- ਕੁੱਲ ਜਿਹੜੀ ਧੂੜਕੋਟ ਰਣਸੀਂਹ ਦੀ?
ਧੂੜਕੋਟ ਰਣਸੀਂਹ ਦੀ ਪੰਤਾਲੀ ਸੌ ਵੋਟ ਆ ਜੀ।
ਤੇ ਕੀ ਉਮੀਦ ਕਰਦੇ ਹੋ ਕਿ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ 'ਚ ਕਿੰਨੀ ਅ, ਵੋਟ ਜਿਹੜੀ ਦੇਖ ਰਹੇ ਹੋ ਤੁਸੀਂ?
ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਅਸੀਂ ਜੀ ਆਮ ਆਦਮੀ ਪਾਰਟੀ ਦੀ ਇੱਥੇ ਵੋਟ ਲੈ ਰਹੇ ਹਾਂ। ਕੁਝ ਲੋਕ ਬਾਹਰ ਚਲੇ ਜਾਣ ਕਰਕੇ ਪੋਲ ਵੀ ਘੱਟ ਹੁੰਦੀ ਆ।
ਹੂੰ।
ਦੂਜੀਆਂ ਦੋਵਾਂ ਪਾਰਟੀਆਂ ਦੇ ਮੁਕਾਬਲੇ ਸਾਡੀ ਇਕੱਲਿਆਂ ਦੀ ਉਨੀ ਵੋਟ ਹੋਊਗੀ ਜੀ।
ਜੇਕਰ ਅ, ਅਜਿਹਾ ਹੀ ਸਾਰੇ ਪਿੰਡਾਂ ਦੇ ਵਿੱਚ ਮਾਹੌਲ ਰਹਿੰਦਾ ਹੈ, ਤਾਂ ਜ਼ਾਹਿਰ ਤੌਰ ਤੇ ਅ, ਕਰਮਜੀਤ ਸਿੰਘ ਅ, ਜਿਹੜੇ ਇਹ ਚੋਣ ਜਿੱਤਦੇ ਨਜ਼ਰ ਆ ਸਕਦੇ ਨੇ, ਕਿਉਂਕਿ ਜਿਵੇਂ ਸਰਬਜੀਤ ਸਿੰਘ ਖਾਲਸਾ ਜੀ ਨੇ ਉਮੀਦ ਜਗ- ਜਤਾਈ ਹੈ, ਪੰਤਾਲੀ ਸੌ ਦੇ ਵਿੱਚੋਂ ਕਹਿੰਦੇ ਕਿ ਪੱਚੀ ਸੌ ਦੇ ਕਰੀਬ ਅਸੀਂ ਵੋਟ ਆਮ ਆਦਮੀ ਪਾਰਟੀ ਨੂੰ ਪਵਾਵਾਂਗੇ। ਸਾਡੇ ਨਾਲ ਅ, ਭੈਣ ਜੀ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਕੰਮ ਕਰਦੇ ਨੇ ਇਸਤਰੀ ਵਿੰਗ ਦੇ ਵਿੱਚ। ਅ, ਭੈਣ ਜੀ, ਅ, ਕੀ ਕਹਿਣਾ ਚਾਹੁੰਦੇ ਹੋ? ਅੱਜ ਅ, ਲੋ- ਲੋਕ ਸਭਾ ਉਮੀਦਵਾਰ ਆਏ ਹੈ ਤੇ ਅ, ਕੀ ਕਹਿਣਾ ਚਾਹੋਗੇ?
ਸਾਡਾ ਪਹਿਲਾਂ ਤਾਂ ਤੁਹਾਡੇ ਆਇਆਂ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ।
ਜੀ।
ਮੁੜ ਕੇ ਸਾਡੇ ਕਰਮਜੀਤ ਅਨਮੋਲ ਜੀ ਆਏ ਸੀ, ਬਹੁਤ ਵਧੀਆ ਗਾ ਉਹਨਾਂ ਨੂੰ ਲੱਗਿਆ ਆਇਆਂ ਨੂੰ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਪਰ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਸਾਡੇ ਧੂੜਕੋਟ ਦੇ ਵਿੱਚੋਂ ਕਰਮਜੀਤ ਅਨਮੋਲ ਨੂੰ ਸਾਰੀਆਂ ਪਾਰਟੀਆਂ ਨਾਲੋਂ ਵੱਧ ਵੋਟ ਤੇ ਜਿਤਾਵਾਂਗੇ ਜੀ।
ਤੁਹਾਨੂੰ ਲੱਗਦਾ ਹੈ ਕਿ ਅਹ, ਤੁਸੀਂ ਅਹ, ਮਹਿਲਾਵਾਂ ਦੀ ਜੇ ਗੱਲ ਕੀਤੀ ਜਾਵੇ, ਭੈਣਾਂ ਦਾ ਲਾਂਭਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਹਜ਼ਾਰ ਰੁਪਇਆ ਜਿਹੜਾ ਸਰਕਾਰ ਨੇ ਦਿੱਤਾ ਨਹੀਂ, ਤੇ ਅਹ, ਧੂੜਕੋਟ ਦੀ ਜੇ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਣਗੀਆਂ?
ਜੀ, ਜ਼ਰੂਰ ਭੁਗਤਣਗੀਆਂ। ਇਹ ਸਰਕਾਰਾਂ ਦਾ ਹੁੰਦਾ ਗਾ ਕੰਮ ਪੰਜ ਸਾਲ ਦਾ, ਹਜੇ ਤਾਂ ਸਰਕਾਰ ਨੂੰ ਦੋ ਸਾਲ ਹੀ ਹੋਏ ਆ ਨਾ।
ਤੁਸੀਂ ਕੰਮਾਂ ਤੋਂ ਸੰਤੁਸ਼ਟ ਹੋ ਸਰਕਾਰ ਦੇ?
ਹਜੇ ਤਾਂ ਤਿੰਨ ਸਾਲ ਬਾਕੀ ਹੈ। ਸੰਤੁਸ਼ਟ ਆ ਜੀ, ਬਹੁਤ ਸੰਤੁਸ਼ਟ ਆ।
ਬਹੁਤ-
ਸਾਡਾ ਸਾਰਾ ਧੂੜਕੋਟ ਹੀ ਸੰਤੁਸ਼ਟ ਆ।
ਜੀ।
ਮਹਿਲਾਵਾਂ ਵੀ ਸੰਤੁਸ਼ਟ ਆ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਗੀ। ਤਿੰਨ ਸਾਲਾਂ ਦੇ ਵਿੱਚ ਇਹ ਵਾਅਦੇ ਸਰਕਾਰ ਜ਼ਰੂਰ ਪੂਰੇ ਕਰੂਗੀ।
ਜੀ।
ਸੋ ਅਹ, ਭਗਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਆ, ਆਮ ਆਦਮੀ ਪਾਰਟੀ ਉਮੀਦਵਾਰ ਦੀ ਜਿਹੜੀ ਚੋਣ ਮੁਹਿੰਮ ਹੈ, ਤੁਸੀਂ ਦੇਖਿਆ ਪਿੰਡ ਦੇ ਵਿੱਚ ਇਕੱਠ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਜੀ।
ਹੂੰ
ਇੱਕ ਇੱਕ ਮੈਂ ਕਹਿੰਦਾ ਵੀ ਬੱਚੇ ਬੱਚੇ ਦੀ ਜ਼ਬਾਨ ਤੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ ਨਾਂ ਹੈ।
ਹੂੰ
ਵੱਡੀ ਗੱਲ ਜਿਹੜਾ ਕਾਰਨ ਹੈ ਜੀ ਇਹਨਾਂ ਦਾ, ਜਿਹੜਾ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਆ, ਉਹ ਸਭ ਨੂੰ ਪਤਾ ਹੈ।
ਹੂੰ।
ਦੇਖੋ, ਜਿਨ੍ਹਾਂ ਨੇ ਵਿਰੋਧ ਕਰਨਾ ਵਿਰੋਧ ਕਰੀ ਜਾਣਾ, ਉਹ ਕੁਝ ਕੁ ਪਰਸੈਂਟ ਲੋਕ ਆ, ਚਲੋ ਕੋਈ ਨਹੀਂ, ਕਰਨ ਦਿਓ, ਵਿਰੋਧ ਚੋਂ ਵਿਕਾਸ ਨਿਕਲਦਾ।
ਹੂੰ।
ਇਹ ਬੜੀ ਖੁਸ਼ੀ ਦੀ ਗੱਲ ਆ ਵੀ ਸਾਡੇ ਵਿਰੋਧੀ ਵੀ ਹੈਗੇ ਆ, ਵਿਰੋਧੀ ਨੂੰ ਤਕੜਾ ਮੰਨਣਾ ਚਾਹੀਦਾ। ਤੇ ਪਰ ਸਾਡੀ ਪਾਰਟੀ ਇਸ ਵਕਤ ਮੈਂ ਆਮ ਆਦਮੀ ਪਾਰਟੀ ਸਾਡੇ ਧੂੜਕੋਟ ਦੇ ਵਿੱਚੋਂ ਤੇ ਇੱਕ ਨੰਬਰ ਤੇ ਆ। ਸਾਨੂੰ ਬੜੀ ਖੁਸ਼ੀ ਆ ਵੀ ਜਿਵੇਂ ਭੈਣ ਜੀ ਹੁਣਾਂ ਨੇ ਕਿਹਾ ਵੀ ਸੱਤਰ ਪਰਸੈਂਟ ਵੋਟ ਸਾਨੂੰ।
ਤੁਹਾਨੂੰ ਲੱਗਦਾ ਵੀ ਚਾਰ ਤਰੀਕ ਨੂੰ ਜਿਹੜੇ ਨਤੀਜੇ ਤੁਹਾਡੇ ਹੱਕ 'ਚ ਆਉਣਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਤਾਂ ਹੁਣੇ ਕਹੂੰਗਾ ਵੀ ਕਰਮਜੀਤ ਅਨਮੋਲ ਜਿੰਦਾਬਾਦ।
ਜੀ।
ਹਾਂਜੀ।
ਸੋ ਇਹ ਸੀ ਅ, ਪਿੰਡ ਧੂੜਕੋਟ ਰਣਸੀਂਹ ਦੀ ਆਮ ਆਦਮੀ ਪਾਰਟੀ ਦੀ ਟੀਮ, ਅ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਦਾ ਇਹ ਪ੍ਰੋਗਰਾਮ ਅਰੇਂਜ ਕਰਵਾਇਆ। ਭੈਣ ਜੀ ਅ, ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਤੋਂ ਬਾਅਦ, ਕਿਹੋ ਜਿਹਾ ਮਾਹੌਲ?
ਪਹਿਲਾਂ ਤਾਂ ਪਹਿਲਾਂ ਤਾਂ ਜੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਉਣ ਤੇ ਇੰਨੀ ਗਰਮੀ ਦੇ ਬਾ- ਹੋਣ ਦੇ ਬਾਵਜੂਦ ਵੀ ਤੁਸੀਂ ਇੱਥੇ ਪਹੁੰਚੇ ਆਪਣੀ ਟੀਮ ਨੂੰ ਲੈ ਕੇ। ਤੇ ਦੂਜਾ ਰਿਹਾ ਅਹ, ਕਰਮਜੀਤ ਅਨਮੋਲ ਜੀ ਦਾ ਵੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹ ਪਹੁੰਚੇ। ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਇੰਨੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਸਾਰੇ ਭਾਈ ਭੈਣ, ਵੀਰ ਭਰਾ, ਭੈਣਾਂ ਸਾਰੀਆਂ ਇੱਥੇ ਪਹੁੰਚੀਆਂ। ਅਸੀਂ ਕਰਮਜੀਤ ਅਨਮੋਲ ਜੀ ਨੂੰ ਬਹੁਤ ਵਧੀਆ ਲੀਡ ਤੇ ਜਿਤਾਵਾਂਗੇ।
ਬਹੁਤ ਧੰਨਵਾਦ ਜੀ। ਅੱਛਾ, ਤੁਸੀਂ ਕੈਨੇਡਾ ਤੋਂ ਆਏ ਹੋ ਸਪੈਸ਼ਲ ਇਸ।